ਮੰਨ ਕੇ ਚੱਲ।
ਐ ਵੀ ਤਾੜੀਆਂ ਮਾਰਿਆ ਕਰੋ।
ਮੰਮੀ ਨੂੰ ਸਾਰਾ ਪਤਾ, ਮੰਮੀ ਨੂੰ ਸਾਰਾ ਪਤਾ।
ਹਾਂ, ਜਾ ਆਈ।
ਹੱਟ।
ਜਦ ਦੋ ਬੜੇ ਗੱਲ ਕਰਦੇ ਨੇ, ਤੀਏ ਵੀ ਬੋਲਣ ਦੀ ਹਿੰਮਤ ਨਹੀਂ ਹੋਣੀ ਚਾਹੀਦੀ।
ਉਹ ਨਹੀਂ, ਤੂੰ ਮੈਨੂੰ ਕਹਿੰਦਾ ਨਾ ਸਿੰਗੜੀ ਛੇੜਦੀ ਆ ਐ ਤੂੰ।
ਲੈ ਮੰਮੀ, ਨਹੀਂ, ਮੇਰੀ ਵੀਡੀਓ 'ਚ ਚਾਚੇ ਪਰ ਹੱਥ
ਤੇ ਕੋਈ ਨਾ।
ਮੰਮੀ ਵੀ ਮੰਮੀ ਵੀ ਇਹਨਾਂ ਦੇ ਨਾਲੇ ਲੱਗ ਗਈ।
ਨਹੀਂ ਚੱਕਣਾ, ਨਹੀਂ।
ਕੋਈ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਇੱਦਾਂ ਹੀ ਪਿਆਰ ਬਣਾਉਂਦੇ ਰਹੋ ਤਾਂ ਕਿ ਅਸੀਂ ਵਧੀਆ ਵਧੀਆ ਵੀਡੀਓਜ਼ ਤੁਹਾਡੇ ਕੋਲ ਮੈਂ ਪਹੁੰਚਾਉਂਦੀ ਰਹਾਂ। ਤੇ ਦੂਸਰੀ ਗੱਲ ਕੁਝ ਐਦਾਂ, ਮੈਂ ਹੁਣ ਫਟਾਫਟ ਸਾਰਾ ਕੰਮ ਨਿਬੇੜਤਾ ਜਾ ਕੇ, ਬਸ ਹੁਣ ਚੰਦ ਮਿੰਟਾਂ 'ਚ ਮੈਂ ਨਾ ਨਹਾਉਣਾ ਜਾ ਕੇ, ਠੀਕ ਹੈ, ਕਿਉਂਕਿ ਅੱਜ ਮੰਮੀ ਦੀ ਹੈਗੀ ਸਿਹਤ ਜ਼ਿਆਦਾ ਖਰਾਬ। ਤਾਂ ਫਿਰ ਇੱਥੇ ਨਾ ਸਾਡੇ ਇੱਕ ਐਸ ਐਨ ਡੀ ਹੌਸਪੀਟਲ ਹੈ, ਮੀਨਸ ਕਹਿਣ ਦਾ ਬਾਬਾ ਹਾਰਟ ਸਪੈਸ਼ਲਿਸਟ ਡਾਕਟਰ ਬੈਠਦੇ ਆ ਉਸ ਹੌਸਪੀਟਲ ਦੇ ਵਿੱਚ, ਤੇ ਉੱਥੇ ਜਾਣਾ ਹੈ। ਪਾਪਾ ਕਹਿੰਦੇ ਸੀ ਵੀ ਮੰਮੀ ਨੂੰ ਇੱਕ ਵਾਰੀ ਉੱਥੇ ਦਿਖਾ ਲਿਆ, ਫਿਰ ਹੁਣ ਮੈਂ ਲੈ ਕੇ ਜਾਵਾਂਗੀ। ਤੇ ਹੁਣ ਤੁਹਾਨੂੰ ਸਿੱਧਾ ਜਾ ਕੇ ਮੈਂ ਹੌਸਪੀਟਲ ਦੇ ਕੋਲ ਮਿਲਾਂਗੀ, ਤੁਸੀਂ ਵੀ ਆ ਜਾਓ ਛੇਤੀ ਛੇਤੀ। ਅੱਗੇ ਫਿਰ ਮਿਲਦੇ ਹਾਂ ਜੀ ਆਪਾਂ ਰੋਪੜ ਜਾ ਕੇ। ਪਹੁੰਚ ਗਏ ਜੀ ਅਸੀਂ ਫਿਰ ਹੌਸਪੀਟਲ ਆਪਣਾ, ਠੀਕ ਹੈ ਜੀ। ਹੁਣ C N D foundation hospital, doctor Ajay Jindal, ਇਹ ਹੈਗੇ ਹਾਰਟ ਸਪੈਸ਼ਲਿਸਟ। ਤਾਂ ਫਿਰ ਹੁਣ ਅਸੀਂ ਦੇਖਦੇ ਹਾਂ, ਮੈਂ ਤਾਂ ਫਸਟ ਟਾਈਮ ਆਈ ਹਾਂ। ਕਿੱਧਰ ਨੂੰ ਜਾਣਾ?
ਇੱਧਰ ਨੂੰ ਜਾਣਾ ਚਾਹੀਦਾ, ਕਾਫੀ ਟਾਈਮ ਹੋ ਗਿਆ।
ਚਲੋ ਫਿਰ ਚਲੋ। ਮੈਂ ਤੁਸੀਂ ਆਏ ਵੇ ਪਹਿਲਾਂ?
ਮੈਂ ਦੂਰ ਤਾਂ ਨਹੀਂ।
ਮੈਂ ਤਾਂ ਆਈਓ ਨਹੀਂ ਹੈਗੀ, ਕਦੇ ਵੀ ਨਹੀਂ ਆਈ। ਮੈਂ ਤਾਂ ਦੇਖਦੀ ਹੁੰਦੀ ਸੀ ਦੂਰ ਤੋਂ ਬਸ ਵੀ ਇਹ ਹੌਸਪੀਟਲ 'ਚ ਕੋਈ ਜਾਂਦਾ ਆਉਂਦਾ, ਪਰ ਪਤਾ ਨਹੀਂ ਸੀ ਵੀ ਮੈਨੂੰ ਇਹ ਸੀ ਬੰਦ ਆ। ਸੋ ਗ੍ਰੀਨਰੀ ਗ੍ਰੀਨਰੀ ਬਹੁਤ ਵਧੀਆ। ਲੈਂਦੇ ਆ ਜੀ ਆਪਾਂ ਐਂਟਰੀ ਅੰਦਰ ਨੂੰ। ਕਹਿੰਦੇ ਨੋ ਐਂਟਰੀ ਵਿਦਆਊਟ ਮਾਸਕ, ਕਹਿਣਾ ਇਹਨਾਂ ਦੀ ਜ਼ਿੰਮੇਵਾਰੀ ਹੈ ਇਸ ਕਰਕੇ। ਸੋ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਹੁਣ ਹੋਊਗਾ ਜੀ ਬੀਪੀ ਚੈੱਕ ਇਹਨਾਂ ਦਾ, ਠੀਕ ਹੈ। ਕਹਿੰਦੇ ਡਾਕਟਰ ਸਾਹਿਬ ਕੋਲ ਜਾਣ ਤੋਂ ਪਹਿਲਾਂ ਇੱਕ ਵਾਰੀ ਬੀਪੀ ਚੈੱਕ ਕਰਾਉਣਾ। ਇੱਥੇ ਹੋ ਰਹੀ ਮੰਮੀ ਦੀ ਜੀ ਈ ਸੀ ਜੀ, ਤੇ ਸਾਨੂੰ ਲਿਖਿਆ ਹੈ ਇੱਕ ਈ ਸੀ ਜੀ ਕਰਵਾਓ, ਇੱਕ ਸੀ ਬੀ ਸੀ ਕਰਵਾਓ, ਇੱਕ ਐਕਸਰਾ ਹੋਣਾ ਚੈਸਟ ਦਾ। ਦੇਖਦੇ ਹਾਂ ਕਿਆ ਕੁਝ ਹੁਣ ਬਣਦਾ। ਤੇ ਹੁਣ ਹੋਣਾ ਹੈ ਜੀ ਇਹਨਾਂ ਦਾ ਬਲੱਡ ਟੈਸਟ।
ਇੱਥੇ ਕਰਾਉਣਾ ਜੀ ਹੁਣ ਅਸੀਂ ਐਕਸਰਾ, ਕਿਉਂਕਿ ਡਾਕਟਰ ਸਾਹਿਬ ਕਹਿੰਦੇ ਵੀ ਛਾਤੀ ਦੇ ਨਾਲ ਨਾ ਕੋਈ ਪ੍ਰੋਬਲਮ ਹੋਵੇ, ਤਾਂ ਇਸ ਕਰਕੇ ਐਕਸਰਾ ਵੀ ਤੁਸੀਂ ਜ਼ਰੂਰ ਕਰਾਓ। ਤੇ ਹੁਣ ਆਹ ਆ ਗਈ ਜੀ C B S C B C ਵਾਲੀ ਰਿਪੋਰਟ, ਸੌਰੀ, ਠੀਕ ਹੈ। ਤੇ ਹੁਣ ਬਾਕੀ ਇੱਧਰ ਈ ਸੀ ਜੀ ਵਾਲੀ ਹੋ ਗਈ, ਵਿੱਚੇ ਸਾਡਾ ਐਕਸਰਾ ਹੋ ਗਿਆ। ਹੁਣ ਡਾਕਟਰ ਕੋਲ ਜਾਂਦੇ, ਦੇਖਦੇ ਹਾਂ ਕਿਆ ਕਹਿੰਦੇ ਆ। ਲਓ ਜੀ, ਫਿਰ ਦਵਾਈਆਂ ਡਾਕਟਰ ਸਾਹਿਬ ਨੇ ਲਿਖਤੀਆਂ ਤੀਆਂ ਤੇ ਅਸੀਂ ਮੈਡੀਕਲ ਦੇ ਵਿੱਚ ਪਹੁੰਚ ਗਏ ਦਵਾਈਆਂ ਲੈਣ। ਹੁਣ ਲਵਾਂਗੇ ਫਿਰ। ਲੈ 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 ਲੈ।
ਉਹ ਫਿਰ ਟੈਕਸ ਦਾ ਟੈਕਸ ਲੈ ਟੈਂਡਰ
ਸੋ ਘਰ ਤਾਂ ਆਪਾਂ ਗਏ ਪਹੁੰਚ ਫਿਰ ਉਸ ਤੋਂ ਬਾਅਦ। ਤੇ ਕਿਹਨੂੰ ਦਿਖਾਉਣੇ ਆ ਟੈਸਟ?
ਤੈਨੂੰ ਨਾਨੀ ਨੂੰ।
ਨਾਨੀ ਨੂੰ ਦਿਖਾਉਣੇ ਆ? ਨਾਨੀ ਸਾ ਆਪਨੇ ਟੈਸਟ ਦੇਖਣੇ ਸਾ
ਹਾਂਜੀ ਹਾਂ, ਚੈੱਕ ਕਰਨੀ ਹੈ।
ਪਹਿਲਾਂ।
ਕਿਆ ਹੈ?
ਨਹੀਂ, ਅੱਜ ਰੱਬ ਨੂੰ ਕਿਆ ਦਿਖ ਗਿਆ, ਅੱਜ ਬੱਦਲੇ ਬੱਦਲ ਚੜ ਕੇ ਆ ਗਿਆ। ਨਾਨੀ, ਤੁਹਾਨੂੰ ਤਾਂ ਪਤਾ ਹੋਣੀ ਕੋਈ ਗੱਲਬਾਤ,
ਉਹ ਇਹ ਤਾਂ ਲੰਘ ਜਾਣਾ, ਹਵਾ ਬਹੁਤ ਆ ਗਈ। ਇਹ ਥੋੜਾ ਜਿਹਾ ਪਤਾ ਨਹੀਂ ਕਿਆ ਹੈ, ਰੋਪੜ ਮੀਂਹ ਪੈਂਦਾ ਏ, ਲਾਈਟ ਉਰੇ ਭੱਜ ਜਾਂਦੀ ਹੈ।
ਭਵਿੱਖਬਾਣੀ ਕਰਤੀ। ਹੂੰ ਆਇਓ ਆ ਮੇਰਾ, ਆਇਓ ਆ।
ਸਹੀ ਗੱਲ ਹੈਗੀ ਆ, ਮਾੜੀ ਜਿਹੀ ਹਵਾ ਚ ਲੇਟ ਭੱਜ ਗਈ।
ਹਾਂ ਸੇ ਤੁਸੀਂ ਦੱਸੋ ਪਹਿਲਾਂ ਦਵਾਈ ਲੈ ਕੇ ਤੁਹਾਨੂੰ ਆਰਾਮ?
ਚੱਲ ਕੋਈ ਥੋੜਾ ਜਿਹਾ ਹੈਗਾ ਫਰਕ ਮੈਨੂੰ, ਮੈਂ ਸੱਚੀ ਗੱਲ ਦੱਸਾਂ।
ਹੂੰ ਦਿਲ ਦੇ ਡਾਕਟਰ ਕੋਲ ਗਏ ਤੇ ਚਾਚੇ ਅੱਜ ਅਸੀਂ।
ਸਤਿ ਸ੍ਰੀ ਅਕਾਲ ਜੀ।
ਹੂੰ
ਹੁਣ ਰਾਮ ਰੂਮ ਮੈਂ ਸਭ ਭਜਾ ਦੇਣਾ, ਦੇਖੋ ਮੈਂ ਟੌਪਿਕ ਇਹੋ ਜਿਹਾ ਛੇੜਦਾ।
ਕਿਆ ਖਾਣਾ ਹੈ, ਕਿਆ ਖਾਣਾ ਮਿਲਦੇ
ਛੋਲੇ ਖਾਂਦਾ ਤੁਹਾਡੇ ਨਾਲ ਭਿੜਨਾ ਵੀ ਤਾਂ ਹੁੰਦਾ ਥੋੜਾ ਬਹੁਤਾ।
ਛੋਲੇ ਬਹੁਤ ਤਰ੍ਹਾਂ ਦੇ ਖਾਂਦੇ ਜਾਂਦੇ ਆ। ਸੋਚ
ਛੋਲੇ ਪੋਲੇ ਪੋਲੇ।
ਜਾਂ ਭੁੱਖ ਲੱਗਦੀ ਆ ਤਾਂ ਛੋਲੇ ਖਾ ਲਈਦੇ, ਫਿਰ ਰੋਟੀ ਖਾਣ ਨਾਲ ਤਾਂ ਠੀਕ ਹੈ।
ਘੋੜਾ ਵੀ ਛੋਲੇ ਖਾਂਦਾ ਮੰਮੀ, ਘੋੜਾ ਵੀ ਛੋਲੇ ਖਾਂਦਾ।
ਇਹਨੇ ਕਿਹੜਾ ਸ਼ੂਗਰ ਵਧਣ ਦੇਣੀ ਇਹਨਾਂ ਨੂੰ।
ਹੂੰ
ਬੰਦੇ ਵੀ ਖਾ ਸਕਦੇ ਆ, ਖਾਣੇ ਵਾਲੀ ਚੀਜ਼ ਆ।
ਨਹੀਂ ਖਾਂਦੇ ਆ, ਸਹੀ ਗੱਲ।
ਹੂੰ
ਹੂੰ
ਖੁਸ਼ ਹੋ ਜਾਏਗਾ, ਖੁਸ਼ ਹੋ ਜਾਏਗਾ।
ਜਿਹੜੀ ਖਾਣੀ ਵਾਲੀ ਚੀਜ਼ ਹੈ, ਖਾਣੀ ਹੁੰਦੀ
ਹੂੰ
ਮੈਂ ਤਾਂ ਜੀ ਖੁਸ਼ ਰਹਿਣਾ ਹੈ ਨਾ। ਗੱਲਾਂ ਦੇਖਿਆ ਮੇਰੀਆਂ ਲਾਲ ਹੋਈਆਂ ਵੀ। ਇੱਕ ਆ ਇੱਧਰ ਟਰੱਕ ਡਰਾਈਵਰ ਆ ਗਿਆ।
ਇੱਧਰ ਹਾਂ,
ਵਧੀਆ ਮਾਰ
ਸਾਡੀ ਮਾਸੀ ਵਿਚਾਰੀ ਅੱਜ ਲੱਗੀ ਵੀ ਅੱਜ ਇੱਧਰ ਚੁੱਲ੍ਹੇ ਪਰ।
ਜੈਸਮੀਨ, ਇੱਕ ਮਿੰਟ ਖੜ ਜਾ।
ਇਹਦੀ ਬੋਤਲ ਤਾਂ ਜੀ ਹੁਣ ਜੂਸ ਵੀ ਖਤਮ ਹੋ ਗਿਆ, ਵਧੀਆ ਹੋ ਗਿਆ ਪਹਿਲੋਂ ਹੀ ਜਾਈ।
ਪਲਾਈ ਜੋ ਨਾ ਜੂਸ ਲਾਓ ਬਿਮਾਰੀਆਂ ਨੂੰ ਵੀ।
ਓਹੋ, ਮੰਮੀ ਦਾ ਜਦ ਦਿਲ ਨਹੀਂ ਤਾਂ ਖੜਦਾ, ਜਦ ਦਵਾਇਆ ਲੈ ਕੇ ਆਂਦਾ ਤਾਂ ਮੈਂ ਕਿਹਾ ਮੰਮੀ ਨੂੰ ਦਵਾਇਆ ਤਾਂ
ਮੰਮੀ ਨੂੰ ਦਵਾਇਆ ਤਾਂ ਅਸਲੀਅਤ ਤਾਂ ਮੂੰਹ ਭਰਾਏ ਜਾਂਦੀ ਆ।
ਫਿਰ ਮੰਮੀ ਨੂੰ ਇਹੀ ਲਿਆਂਦਾ ਸੀ, ਮੈਂ ਤਾਂ ਪਹਿਲਾਂ ਹੀ ਕਹਿੰਦੀ ਆ।
ਕਪਾਲ ਭਾਤੀ ਕਰਿਆ ਕਰੋ ਐ।
ਉਹ ਭਾਈ ਨਿਆਣੇ ਦਾ ਪੱਜ, ਮਾਂ ਦਾ ਰੱਜ।
ਸੁੱਖੋ ਭੈਣ ਜੀ, ਐ ਕਰਿਆ ਕਰੋ ਕਪਾਲ ਭਾਤੀਆਂ।
ਓਏ ਬਾਬਾ ਆ ਗਿਆ।
ਬੱਲੇ
ਆਪਣੇ
ਤੂੰ ਕਾਹਤੇ ਨਹੀਂ ਆਉਂਦੀ? ਤੂੰ ਕਾਹਤੇ ਨਹੀਂ ਆਉਂਦੀ?
ਹੈ
ਬਾਪਾ ਦਾ ਆ ਗਿਆ, ਤੂੰ ਕਾਹਤੇ ਨਹੀਂ ਆਉਂਦੀ?
ਕੰਟਰੋਲ ਤਾਂ ਤਈ ਕਰਨਾ ਬਾਬੇ,
ਭਾਈ ਰਹਿਣ ਦੋ, ਕਪਾਲ ਭਾਤੀ ਨਹੀਂ ਕਰਨੀ ਕਿਸੇ ਨੇ ਵੀ
ਮਾਸੀ ਨੇ ਪਾਪਾ ਕੱਢਣਾ।
ਕੰਟਰੋਲ ਤਾਂ ਤਈ ਕਰਨਾ ਬਾਬਿਆਂ ਪਰ।
ਐਕਣੀ ਆ।
ਆ ਦੇਖ ਲੈ, ਮੰਮੀ ਨੇ ਵੀ ਕਹਿਤਾ।
ਬਾਬਾ ਕਿਹੜਾ ਹੈ?
ਮੰਮੀ, ਇਹ ਹੈਗੇ ਛਿੰਗੜੀ ਛੇੜ, ਦੇਖਿਆ ਹੁਣ ਇਹਨਾਂ ਨੇ ਛੇੜਤਾ ਉਹਨੂੰ, ਉਹ ਚੰਗੀ ਭਲੀ ਆਪਣਾ ਚਾਹੇ ਬੈਗ ਨੂੰ ਬਹਿਰੂ ਕਰ ਦਿੰਦੀ ਜੋ ਮੈਂ
ਆ ਲੈ, ਆ ਵੀ ਠੀਕ ਹੋ ਗਈ ਹੁਣ।
ਨਹੀਂ, ਇੱਕ ਮਿੰਟ ਚੱਲ, ਮੈਂ
ਨਾ ਸਵੇਰੇ ਤਾਂ ਸਾਹ ਕਿੱਥੇ ਕੇ ਗਈ ਸੀ।
ਮੈਂ ਜੋ ਹੀ ਮਰਜ਼ੀ ਦੇ ਦੂੰਗੀ, ਮੰਨ ਕੇ ਚੱਲ।
ਜਾਇਆ ਏ,
ਮੰਮੀ ਨੂੰ ਸਾਰਾ ਪਤਾ,
ਐ ਵੀ ਤਾੜੀਆਂ ਮਾਰਿਆ ਕਰੋ।
ਹਾਂ ਜਾਇਆ ਏ।
ਚੱਲ ਮੈਂ ਨੀ।
ਮੰਮੀ ਨੂੰ ਸਾਰਾ ਪਤਾ।
ਹੱਟ
ਜਦ ਦੋ ਬੜੇ ਗੱਲ ਕਰਦੇ ਨੇ, ਤੀਏ ਵੀ ਬੋਲਣ ਦੀ ਹਿੰਮਤ ਨਹੀਂ ਹੋਣੀ ਚਾਹੀਦੀ।
ਉਹ ਨਹੀਂ, ਤੂੰ ਮੈਨੂੰ ਕਹਿੰਦਾ ਨਾ ਸਿੰਗੜੀ ਛੇੜਦੀ ਆ, ਐ ਤੂੰ
ਲੈ ਮੰਮੀ।
ਤੇ ਕੋਈ ਨਾ।
ਨਹੀਂ, ਮੇਰੀ ਵੀਡੀਓ 'ਚ ਚਾਚੇ ਪਰ ਹੱਥ ਨਹੀਂ ਚੱਕਣਾ। ਨਹੀਂ।
ਮੰਮੀ ਵੀ ਇਹਨਾਂ ਦੇ ਨਾਲੇ ਲੱਗ ਗਈ।
ਕੋਈ ਨਾ।
ਮੰਮੀ ਦਾ ਪਤਾ ਹੀ ਆ ਵੀ ਕਿੱਧਰ ਦੇ ਲੋਟ ਆਉਂਦਾ।
ਕੋਈ ਨਾ।
ਨਹੀਂ, ਮੇਰੀ ਵੀਡੀਓ 'ਚ ਚਾਚੇ ਪਰ ਹੱਥ ਨਹੀਂ ਚੱਕਣਾ ਨਾ।
ਲੈ
ਇੱਕ ਮਿੰਟ ਗੱਲ ਸੁਣ ਪਹਿਲਾਂ ਮੇਰੀ। ਮੈਨੂੰ ਕਹੀ ਜਾਂਦਾ ਵੀ ਕਿ ਆਏ ਆ ਜੀ, ਉਹ ਆ ਜੀ, ਚੱਲ ਮੈਂ ਤਾਂ ਇੱਕ ਪਾਸੇ ਦੀ ਰਹੀ।
ਇੱਕ ਨਾ ਸੁਪਰ।
ਮੰਮੀ ਨੂੰ ਵੀ ਤਾਂ ਪਤਾ ਵੀ ਕਿੱਧਰ ਤੇ ਲੋਟ ਆਉਂਦਾ ਵਿੱਕੀ।
ਨਹੀਂ ਨਾ, ਆਪਣਾ ਤਾਂ ਗਾਂਧੀ ਵਾਲੇ ਬਾਂਦਰ ਵਾਲਾ ਹਾਲ ਹੋ ਗਿਆ ਵੀ ਜੇ ਬੁਰਾ ਦੇਖਦੇ ਆ ਤਾਂ ਬੋਲੋ ਨਾ, ਹੈਂ, ਅੱਖਾਂ ਬੰਦ ਰੱਖੋ, ਕੰਨ ਬੰਦ ਰੱਖੋ। ਮੈਨੂੰ ਐ ਕਹਿੰਦੀ ਵੀ ਇਹ ਗੂੰਗਾ ਬੋਲਾ ਬਣ ਕੇ ਰਹੇ।
ਮੈਂ ਨਹੀਂ ਕਹਿੰਦੀ।
ਹਾਂ, ਤੂੰ ਵੀ ਵਿੱਚੇ ਐ।
ਬੋਲੋ ਬੋਲੋ, ਲਿਮਟ
ਹਾਂ ਹਾਂ
ਹੁਣ ਚੁੱਪ ਹੋ
ਦਾ ਬੋਲੋ,
ਹਾਂ,
ਵਿੱਕੀ, ਹੁਣ ਚੁੱਪ ਹੋ ਜਾ, ਦੋ ਜਣੀਆਂ ਬੈਠੀਆਂ,
ਬਸ ਹੁਣ
ਲਿਮਟ ਦਾ, ਲਿਮਟ ਦਾ,
ਟਾਈਮ ਬਚਾ ਲਿਆ ਆਪਣਾ।
ਟਾਈਮ ਬਚਾ ਲਾ।
ਲਿਮਟ ਦਾ ਬੋਲੀਦਾ।
ਹਾਂ, ਤੈਨੂੰ ਦੱਸਤਾ ਮੈਂ।
ਅੱਧੀਆਂ ਬਿਮਾਰੀਆਂ ਤਾਂ ਜੇ ਮੈਂ ਇਹਨਾਂ ਦੀ ਦਸ ਮਿੰਟ ਜਾਂ ਵੀਡੀਓ ਚੱਲਦੀ ਚੱਲਦੀ ਹੁੰਦੀ ਨਾ, ਮੈਂ ਅੱਧੀਆਂ ਬਿਮਾਰੀਆਂ ਇਹਨਾਂ ਦੀ ਖਤਮ ਹੀ ਕਰ ਦਿੰਦਾ।
ਹਾਂ, ਹੋਰ ਆਪਣੇ ਚ ਵਿਚਾਰਾ ਪਾ ਲੈਂਦਾ,
ਐਨੇ ਸੈੱਲ ਪਤਾ ਦੇਖਣ ਵਾਲਿਆਂ ਦੀ ਵੀ, ਜਿਹੜੇ ਦੇਖਦੇ ਆ ਉਹਨਾਂ ਦੀ ਵੀ ਅੱਧੀ ਟੈਨਸ਼ਨ ਦੂਰ। ਪਰ
ਆਪਣੇ ਚ ਪਾ ਲੈਂਦਾ।
ਮੈਂ ਆਪਣੇ ਤੇ ਤਾਂ ਨਹੀਂ, ਮੈਂ ਮਹਾਰਾਜ ਤੋਂ ਬਹੁਤ ਕਿਰਪਾ, ਪਾਰ ਕਿਰਪਾ ਨੀਲੀ ਛੱਤ ਵਾਲੇ ਦੀ।
ਨਹੀਂ, ਪਹਿਲਾਂ ਤਾਂ ਇਹ ਆਏ ਸੋਚਦਾ ਹੋਣਾ ਅਗਲਾ ਜਦੋਂ ਚਾਚੇ ਵਿੱਚ ਆ ਕੇ ਬੈਠਦਾ ਹੋਣਾ ਇਹ ਹੁਣ ਭੁੱਜੇ ਆ ਬਸ। ਇਹ ਅਸੀਂ ਬਹਿੰਦੇ ਹੁਣ ਤਾਂ ਵੀ ਸੋਚਦਾ ਹੋਣਾ ਅਗਲਾ ਵੀ ਹੁਣ ਗਿਆ ਬਸ।
ਨਾ ਜੀ, ਮੈਂ ਤਾਂ ਤੁਹਾਡੀ ਬਾਤ
ਕਿਹੜਾ ਚੱਲ ਕੋਈ ਦਿਲ ਦੁਲ ਦੇ ਡਾਕਟਰਾਂ ਦੀ ਕਿਆ ਲੋੜ ਆ
ਏ ਜੀ, ਇਹ ਤਾਂ ਨਾ ਮੇਰਾ ਜ਼ਿਆਦਾ ਹੀ ਕੁਛ ਖੌਫ ਨਾ ਦੋ। ਮੈਂ ਤਾਂ ਤੁਹਾਡੀ ਬਸ ਆਪਾਂ ਵੀਡੀਓ ਚ ਆ।
ਤੈਨੂੰ? ਦੇਖ ਮੇਰੀ ਗੱਲ ਸੁਣ, ਤੈਨੂੰ ਮੈਂ ਮੇਰੇ ਇੱਕ ਮਿੰਟ ਮੇ- ਮੇਰੀ ਗੱਲ ਸੁਣ, ਇੱਜ਼ਤ ਕੈਮਰੇ ਕਿੰਨੇ ਨੂੰ ਮੂੰਹ ਕਰ।
ਮੈਂ ਤੁਹਾਡੀ ਇੱਜ਼ਤ ਬਹੁਤ ਕਰਦੀ। ਚੱਲ ਮੈਂ ਇੱਜ਼ਤ ਤੇਰੇ ਪੈਰਾਂ ਕਿੰਨੀ ਨੂੰ ਹੱਥ ਕਰਨੇ ਤੇ
ਹਾਂ ਵੀ ਨਹੀਂ ਵੀ ਤੇਜ਼ ਆ ਮੇਰਾ ਦਿਮਾਗ ਆ। ਮੈਂ ਨਾ ਅੱਜ ਤੱਕ ਰੱਬ ਤੇ ਡਰ ਕੇ ਕਹਿਣਾ, ਮੈਂ ਤਿੰਨ ਜਾਂ ਤਿੰਨ ਕੁ ਜਾਂ ਚਾਰ ਕੁ ਮੁੰਡੇ ਕੁੱਟੇ ਆ, ਉਹ ਮੈਨੂੰ ਅੱਜ ਵੀ ਦੇਖ ਕੇ ਭੈ ਖਾਂਦੇ ਆ ਉਹ ਮੇਰੇ ਤੇ ਵੀ।
ਇਹ ਮੈਨੂੰ ਇਹ ਇਹ ਹੁਣ ਮੈਨੂੰ ਆਪਣਾ ਖੌਫ ਦੇਣ ਲੱਗਿਆ।
ਹਾਂ ਹੈਂ, ਨਹੀਂ ਨਹੀਂ, ਮੈਂ ਖੌਫ ਨਹੀਂ ਦਿੰਦਾ ਵੀ ਚੱਲ ਕੋਈ ਨਹੀਂ, ਵੀ ਮਹਾਰਾਜ ਆ ਜਿਹੜਾ ਖੋਪੜਾ ਇਹਨੂੰ ਸਹੀ ਰੱਖੇ, ਕੋਈ ਗੁੱਸੇ ਗਿਲੇ ਵਾਲੀ ਗੱਲ ਕੋਈ ਨਾ ਹੋਵੇ।
ਐਗਜ਼ਾਮਪਲ
ਜੇ ਤੇਰੇ ਕਸਮੀ ਗੱਲ ਆ, ਜੇ ਤੇਰੇ ਕਿਤੇ ਗੁੱਸੇ 'ਚ ਇੱਕ ਥੱਪੜ ਵੱਜ ਗਿਆ ਨਾ ਵੀ ਬਸ ਤੂੰ ਮੁੜ ਕੇ ਉੱਠ ਨਹੀਂ ਸਕਦੀ।
ਮਾਰਿਆ ਮਾਰਿਆ ਨਹੀਂ ਮਾਰਿਆ ਤਾਂ ਮਾਰਿਆ ਤਾਂ
ਲੈ ਮਾਰਿਆ ਤੱਤੇ, ਲੈ
ਹੁਣ ਤੇ ਲੈ ਮੰਮੀ ਆਪ ਛੇੜਦਾ।
ਮਾਰਿਆ ਤਾਂ ਮਾਰਿਆ ਤਾਂ
ਲੈ ਦੇਖਿਆ, ਲੈ ਲੈ ਉਹ ਕਦ ਮਾਰਿਆ? ਹਟ ਉਹੀ ਸਦੈਣ ਹੋਈ ਵੀ ਬਿਨਾਂ ਮਤਲਬ ਦੇ ਆ ਸਿਰ ਚੜੀ ਜਾਂਦੀ ਹੈ ਬਿਨਾਂ ਮਤਲਬ ਦੇ।
ਮਾਰਿਆ ਤੁਸੀਂ ਮੇਰੇ ਮੇਰੇ ਥੱਪੜ ਮਾਰਿਆ ਤੁਸੀਂ।
ਇਹ ਚੱਲ ਕੋਈ ਨਾ, ਕਦੇ ਮਾਰਤਾ ਹੋਣਾ ਛੱਡ।
ਪਤਾ ਨਹੀਂ ਕਦ ਮਾਰਤਾ ਇਹਦੇ ਥੱਪੜ, ਪਤਾ ਨਹੀਂ ਕਿਹੜਾ ਟਾਈਮ ਥੱਪੜ ਮਾਰਤਾ ਸੁੱਤੀ ਪਈ ਨੂੰ ਸੁਪਨੇ
ਵੀਡੀਓ ਦਿਖਾ ਦੇਣੀ ਹੈ ਮੈਂ ਹੁਣੇ। ਦੋ ਵੀਡੀਓ 'ਚ ਮੇਰੇ ਗੱਲ ਤੇ ਤਾਰ ਕੇ ਇੱਕ ਥੱਪੜ ਮਾਰਿਆ।
ਲੈ ਲਓ ਵੀਡੀਓ 'ਚ ਥੱਪੜ, ਵੀਡੀਓ 'ਚ ਥੱਪੜ ਮਾਰਨ ਦੀ ਗੱਲ ਕੁਛ ਹੋਰ ਹੁੰਦੀ, ਜਾਂ ਬੀਪੀ ਵਧਿਆ ਬੰਦਾ ਜਿਹੜਾ ਉਹ
ਮੈਂ ਫੜ ਕੇ ਤਾਰਤਾ। ਉਹ ਨਹੀਂ ਆਪਣੀ ਲੜਾਈ ਵੱਧ ਨਹੀਂ ਦਿੰਦੇ ਆਪਾਂ।
ਬਸ ਫਿਰ ਉਹੀ ਬਿਨਾਂ ਮਤਲਬ ਦਾ ਸਿਰ ਚੜ੍ਹਦੀ ਜਾਈ ਜਾਂਦੀ ਹੈ, ਫੜਾਉਂਦੇ ਉਂਗਲੀ ਆ ਫੜਦੀ, ਮੋਢਾ ਸਿਰ ਪਰ ਬਹਿ ਜਾਂਦੀ ਹੈ ਚੜ ਕੇ, ਗੱਲ ਨਾ ਕਹਾਣੀ ਕੋਈ।
ਠੀਕ ਹੈ।
ਬੀਪੀ ਵਧਾਤਾ ਮੇਰਾ ਬਿਨਾਂ ਗੱਲ ਤੇ। ਮੈਂ ਤੁਹਾਡੀ ਟੈਨਸ਼ਨ ਦੂਰ ਕਰਨ ਨੂੰ ਫਿਰਦਾ ਤਾਂ ਮੈਨੂੰ ਟੈਨਸ਼ਨ ਦੇਤੀ।
ਹਾਂ ਬੀਬੀ ਆ ਬੱਲੇ।
ਮੈਂ ਸੋਚਣ ਉਹ ਮੈਂ ਸੋਚਣ ਲੱਗ ਗਿਆ ਤਾਂ ਵੀ ਮੈਂ ਇਹਦੇ ਗੁੱਸੇ ਤੇ ਕਾਹਤੋਂ ਥੱਪੜ ਮਾਰਤਾ ਸਾਲਾ, ਇਹ ਕਹੀ ਜਾਂਦੀ ਮਾਰਤਾ ਮਾਰਤਾ ਮਾਰਤਾ।
ਥੱਲੇ ਕਰਨੇ ਤਿਆਰ ਆ।
ਜਿਹੜਾ ਨਾ ਪਾਣੀ ਹੈ ਵਗਦਾ ਜਾਂਦਾ, ਵਗਦਾ ਵਗਦਾ ਜਾਂਦਾ, ਪੂਰਾ ਥੱਲੇ ਨੂੰ ਹੀ ਵਗਦਾ ਉਹ
ਪੁਲਾ ਐ ਲੰਘਣਾ ਕਹਿੰਦੇ।
ਮੈਂ
ਪਿਛਲੀ ਵਾਰ ਪਿਛਲੇ ਸਾਲ ਸੁਨਾਮੀ ਆਈ ਤੀ ਪੰਜਾਬ ਦੇ ਵਿੱਚ, ਪੁਲਾਂ ਦੇ ਉੱਪਰ ਨੂੰ ਪਾਣੀ ਚੜ੍ਹ ਲਿਆ, ਪੁਲ ਟੁੱਟ ਲਏ।
ਉੱਪਰ ਨੂੰ ਨੀ ਗਿਆ। ਉਹ ਚੜ ਗਿਆ, ਚੜ ਲਿਆ, ਚੜ ਲਿਆ, ਚੜ ਲਿਆ, ਚੜ ਲਿਆ। ਹੁਣ ਨਾ ਚੜੇ ਐ ਵੀ ਕਹਿ ਦੋ ਨਾ।
ਠੀਕ ਹੈ ਨਾ? ਤੇਰੀ ਕਹਾਵਤ ਪਰ ਗੱਲ ਕਰਦਾ ਮੈਂ।
ਮੈਂ ਤਾਂ ਥੱਲੇ ਨੂੰ ਹੀ ਕਰੂੰ।
ਭਾਈ, ਮੈਂ ਤਾਂ ਤੈਨੂੰ ਵੀ ਕਿ ਪਹਿਲਾਂ ਹੀ ਚੇਤਾਵਨੀ ਦੇਤੀ ਵੀ ਦੋ ਜਣੀਆਂ ਬੈਠੀਆਂ, ਹੁਣ ਤੂੰ ਬਚ ਕੇ ਰਹੀ।
ਆਪਾਂ ਤਾਂ ਤੁਹਾਡੇ
ਆ ਵਾ
ਹਾਂ, ਦੱਸਤਾ ਮੈਂ।
ਜਵਾਈ ਨਾਲ ਰੁੱਸ ਗਏ।
ਨਹੀਂ, ਕੋਈ ਨਾ।
ਹੁਣ ਨਹੀਂ ਆਪਾਂ ਐਵੇਂ ਬੋਲਣਾ।
ਇਹ ਜਿੰਨਾ ਲੜਦੇ ਉਹਨਾਂ ਪਿਆਰ ਸਹੁਰੀਏ ਜ਼ਿਆਦਾ ਹੁੰਦਾ ਏ।
ਹਾਂ
ਇਹ ਤਾਂ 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 ਮੈਨੂੰ ਥੱਪੜਾਂ ਦਾ ਖੌਫ ਡਰਾਉਣ ਲੱਗੀ।
ਹਾਂ, ਕੋਈ ਨਾ,
ਮੈਂ ਹੈ ਮੈਂ ਡਰਾਉਂਦਾ ਤਾਂ ਜੀ, ਮੈਂ ਤੈਨੂੰ ਇੱਕ ਗੱਲ ਦੱਸਦਾ, ਐਗਜ਼ਾਮਪਲ ਦਿੰਦਾ ਵੀ ਮਹਾਰਾਜ ਇਹੋ ਜਿਹਾ ਟਾਈਮ ਲਿਆਵੇ ਨਾ।
ਡਰਾ ਜਾਂਦਾ, ਡਰਾ।
ਸਹੀ ਗੱਲ ਹੈ।
ਹੈਂ, ਇੱਕ ਨਹੀਂ ਚੱਲੀ ਜਾਵੇ ਹਾਸੀ ਮਜ਼ਾਕ ਵਧੀਆ।
ਸੋਹਣਾ ਟਾਈਮ ਪਾਸ ਹੋ ਜਾਂਦਾ ਆਪਣਾ।
ਇਹਨਾਂ ਦਾ ਹੁਣ ਇਹਨਾਂ ਦੀ ਧੜਕਣ ਦੋ ਚਾਰ ਮੈਨੂੰ ਗਾਲਾਂ ਕੱਢ ਲੀਆਂ, ਪੜਾਸ ਜਿੰਦਰ ਤੇ ਨਿਕਲ ਗਈ। ਕਿਆ ਏ
ਕਿਆ ਹੋ ਗਿਆ?
ਕਿਆ ਬੋਲ, ਕਿੱਥੇ ਬੋਲ, ਮੈਨੂੰ ਕਿਆ ਪਤਾ ਬੋਲ।
ਅੱਛਾ, ਲੈ।
ਇਹਨਾਂ ਇਹਨਾਂ ਤਾਂ ਪਤਾ ਕਿਆ, ਇਹਨਾਂ ਦਾ ਗੋਲਾ ਜਿਹਾ ਬਣਿਆ ਵਾ ਹੁੰਦਾ ਹੈ, ਗੋਲਾ ਜਿਹਾ ਉਹ ਤੇ ਘੁੰਮੀ ਜਾਂਦਾ ਨਾਲੇ ਨਾਲੇ, ਉਹ ਮੇਰੇ ਨਾਲ ਲੜ ਭਿੜ ਕੇ ਕੱਢ ਲੈਂਦੀ ਆ ਗੋਲਾ ਇਹ।
ਨਹੀਂ ਖੜ ਜਾ। ਨਹੀਂ, ਜਦ ਵੀ ਕੁੜੀ ਮਾੜੀ ਜਿਹੀ ਗੱਲ ਕਹਿੰਦੀ ਆ, ਤੁਸੀਂ ਖਿੱਚ ਕੇ ਕਾਹਤੇ ਪੈਂਦੇ ਹੋ?
ਆ ਜਾ ਓਹੋ, ਉਧਰ ਵੀਡੀਓ ਬਣਦੀ ਤਾਂ
ਦੂਈ ਵਾਰ ਦੇਖ ਲਿਆ ਮੈਂ, ਦੂਈ ਵਾਰ ਜਦ ਕਹਿੰਦੇ ਤੇਰੇ ਮੈਂ ਥੱਪੜ ਮਾਰੂ। ਬਾਬੂ ਵੀ ਤਾਂ ਦਬਾ ਕੇ ਲਿਆਇਆ ਫਰੂਟੀ।
ਜ਼ਹਿਰ ਪਲਾਈ ਜਾਓ, ਮੇਤੇ ਨਹੀਂ ਪਲਾ ਹੋਣੀ, ਮੇਤੇ ਨਹੀਂ ਪਲਾ ਹੋਣੀ।
ਗੱਲ ਉਹ ਨਹੀਂ ਹੈਗੀ। ਪੀਣ ਕਿਹਨੇ ਲਾਈ ਆ?
ਤੁਸੀਂ ਉਹ ਲਾਈ ਆ,
ਮੈਂ ਨਹੀਂ ਲਾਈ,
ਉਹ
ਤੁਸੀਂ ਉਹ ਲਾਈ ਆ,
ਮੈਂ ਨਹੀਂ ਲਾਈ।
ਚਾਰ ਕੁ ਦਿਨ ਤੇ ਛੱਡੇ
ਉਹ ਲੈ ਉਹ ਬੈਸ
ਹਾਂ ਹਾਂ,
ਆ, ਉਹ ਬਥੇਰਾ ਪੀਂਦਾ ਤਾਂ, ਚਾਰ ਕੁ ਦਿਨ ਤੇ ਛੱਡਿਆ ਤੇ ਬਣ ਗਿਆ ਤਾਂ ਮਾਸਟਰ।
ਨਿਆਣਿਆਂ ਨੇ ਤਾਂ ਪੀਣਾ ਹੀ ਆ ਜਿਹੜਾ ਚੀਜ਼ ਮੰਗਦੇ ਆ।
ਜ਼ਹਿਰ ਪਲਾਓ।
ਜ਼ਹਿਰ ਘਰੇ ਲਿਆ ਕੇ ਰੱਖ ਲਓ, ਅੰਬਾਂ ਦਾ ਬਾਗ ਜ਼ਹਿਰ ਮੈਂ ਘਰੇ ਬਣਾ ਕੇ ਦੇ ਦਿਆ ਕਰੂੰਗੀ।
ਬੋਲਣ ਲੱਗੇ ਨਹੀਂ ਸੋਚਣਾ ਗੱਲ ਵੀ ਕਿਆ ਕਹਿੰਦੇ ਆ, ਸਾਲੀ ਕਿਹੜੀ ਲੜ ਗੱਲ ਬੰਨਣੀ ਹੈ ਕਿਹੜੀ ਨਹੀਂ, ਉਲਟਾ ਮੂਹਰੇ ਤੇ ਆਰਗੂਮੈਂਟ ਕਰੀ ਜਾਣੇ, ਐਂ ਕਰ ਲੋ, ਐਂ ਕਰ ਲੋ, ਐਂ ਕਰ ਲੋ। ਨਿਆਣੇ ਨੇ ਤਾਂ ਹਰੇਕ ਚੀਜ਼ ਮੰਗਣੀ ਹੈ, ਉਹ ਸਾਡੇ ਹੱਥ ਹੈ, ਅਸੀਂ ਉਹਨੂੰ ਦਵਾਉਣੀ ਕਿ ਨਹੀਂ ਦਵਾਉਣੀ।
ਨਿਆਣਾ ਰੋਂਦਾ ਵੀ ਨਹੀਂ ਦੇਖਿਆ ਜਾਂਦਾ।
ਚਲੋ ਨਿਆਣਾ ਰੋਣ ਵੀ ਕਿਹਨੇ ਲਾਇਆ? ਪਹਿਲੀ ਪਹਿਲਾ ਗੱਲ ਤਾਂ ਇਹਨੂੰ ਫਰੂਟੀ ਦਾ ਟੇਸਟ ਕਿਹਨੇ ਕਰਾਇਆ?
ਪਾਪਾ ਜੀ
ਦਾਦੇ ਨੇ।
ਦਾਦੇ ਨੇ ਕਰਾਇਆ। ਚਲੋ
ਪਾਪਾ ਜੀ ਦੇ ਥੱਲੇ ਪੈਂਦੇ ਤੇ ਜਦ ਕਹਿੰਦੇ ਲਿਆ ਪੁੱਤ ਕੋਈ ਰੋਟੀ ਲੈ ਕੇ ਆਈਓ, ਤੇ ਹਾਕ ਮਾਰ ਕੇ ਜਦੇ ਕਹਿ ਦਿੰਦੇ ਤੇ ਨਹੀਂ ਓਏ ਫਰੂਟੀ।
ਗਿੱਜ ਗਈ ਵਿਚਾਰੀ,
ਚਾਹ ਦਾ ਟੇਸਟ ਉਹਨਾਂ ਨੇ ਦਵਾਤਾ ਨੂੰ, ਚਾਹ ਮੰਗ ਮੰਗ ਕੇ ਪੀਏ ਰੋ ਰੋ ਕੇ।
ਹਾਂ। ਹੂੰ।
ਤੁਸੀਂ ਵੀ ਤਾਂ ਪੀਨੀਆਂ ਸੱਜ ਕੇ, ਪਹਿਲਾਂ ਬੰਦਾ ਆਪ ਛੱਡੂ ਤਾਂ ਮੈਂ ਮੈਂ ਛੱਡਤੀ ਆ, ਮੈਂ ਤਾਂ ਗਿਆਨ ਦਿੰਦਾ ਵੀ ਮੈਂ ਭਾਈ ਚੀਜ਼ ਖਾਂਦਾ ਨਹੀਂ, ਮੈਂ ਦਵਾ ਆਪੇ ਗਿਆਨ ਲੱਗ ਗਿਆ ਮੇਰਾ।
ਮੇਰੇ ਨਾਲ ਗਿਰ ਜੂਗਾ ਇੰਨਾ ਭਾਰੀ ਬੰਦਾ।
ਇਹ ਨਹੀਂ, ਪਤਲਾ ਬਹੁਤ ਹੋ ਗਿਆ।
ਮੈਂ ਕਮਜ਼ੋਰ, ਤੂੰ ਤਾਂ ਤੀਵੀਂ ਨਹੀਂ, ਤੂੰ
ਘਰ ਵਾਲੇ ਚ ਕੇਸ
ਇਹ ਖੜ ਜਾ, ਖੜ ਜਾ ਫੇਰ,
ਤੂੰ ਤਾਂ ਤੀਵੀਂ ਨਹੀਂ।
ਮੈਂ ਤਾਂ ਘਰ ਵਾਲੀ ਆ ਤੇਰੀ ਤੀਵੀਂ ਆ ਮੈਂ।
ਉਹ ਉਹ ਡਾਕਟਰ ਡਾਕਟਰ ਵਾਲਾ ਤਾਂ ਕੰਮ ਖਤਮ ਹੀ ਹੋ ਗਿਆ ਸਾਲਾ, ਕਿਆ ਹਾਲ ਚਾਲ ਪੁੱਛਦੇ ਪੁੱਛਦੇ ਕਿੱਧਰ ਨੂੰ ਕਹਾਣੀ ਚੱਲ ਪਈ। ਹਾਂ ਵੀ ਹੁਣ ਮੇਰੀ ਸਮਝ ਤੇ ਬਾਹਰ ਹੈ, ਦੋਹੇ ਜਣੀਆਂ ਠੀਕ ਆ ਜੈਨ। ਅੱਜ ਇਹ ਇਹਨਾਂ ਦਾ ਬੱਸ ਚੱਲੇ, ਕੱਲ ਤਾਂ ਮੈਨੂੰ ਲੱਤਾਂ ਤੇ ਫੜ ਕੇ ਦੋ ਜਣੀਆਂ ਫੜ ਕੇ ਇੱਧਰ ਨੂੰ ਵੀ ਗੇਰ ਸਕਦੀਆਂ, ਮੈਨੂੰ ਕੁਝ ਨਹੀਂ ਪਤਾ, ਇਹਨਾਂ ਦਾ ਭਰੋਸਾ ਕੋਈ ਨਹੀਂ ਨਾ।
ਨਹੀਂ, ਪਾਗਲ ਨਹੀਂ ਅਸੀਂ ਇੰਨੇ ਕੋਈ। ਇੱਕ ਗੱਲ ਹੈ, ਨਹੀਂ ਹਾਂ, ਲੜਾਈ ਮਜ਼ਾਕ ਹਾਸੀ ਮਜ਼ਾਕ ਆਪਣੀ ਜਗ੍ਹਾ।
ਆਕਲਾਂ ਦੇ ਕਿਹੜੇ ਸਿੰਘ ਹੁੰਦੇ, ਤੁਹਾਡੇ ਵਰਗੇ ਹੁੰਦੇ।
ਅਸੀਂ ਜੀ ਵਿੱਕੀ ਨੂੰ ਬਾਅਦ ਚ ਨਹੀਂ ਤੰਗ ਕਰਦੇ, ਵੀਡੀਓ 'ਚ ਤੰਗ ਕਰਦੇ ਆ ਜਦ ਕੁੰਦਰਾ ਛੇੜਦਾ।
ਹਾਂ ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਕਿਉਂਕਿ ਕਾਬੂ ਚ ਆਇਆ ਵਾ ਹੁੰਦਾ।
ਬਲੌਗ ਵੀ ਕਿਹਾ ਤਾਂ ਪਤਾ ਨਹੀਂ ਕਿੱਧਰ ਤੇ ਕਿੱਧਰ ਕੈਸਾ ਜਿਹਾ ਅੰਗਲੀਆਂ ਸੰਗਲੀਆਂ ਫਸ ਕੇ ਕਿੱਧਰ ਨੂੰ ਕਹਾਣੀ ਚੱਲ ਗਈ। ਠੀਕ ਹੈ ਜੀ, ਓਕੇ।
ਅੰਗਲੀਆਂ ਸੰਗਲੀਆਂ ਕਿਉਂ ਤੋਂ
ਗਰੀਬ ਮੈਂ ਪਤਲਾ ਹੋ ਗਿਆ ਜੋ ਮੇਰੇ ਪਰ ਗਰੀਬ ਅਤਿਆਚਾਰ ਹੋਣ ਲੱਗ ਗਿਆ।
ਆ ਸਾਨੂੰ ਪਤਲੀਆਂ ਕਰ ਦੋ,
ਗਰੀਬ ਮਾਰ ਕਰਨ ਲੱਗ ਗਈ।
ਹਾਂ ਆ ਫਰੂਟੀਆਂ ਨਿਆਣਿਆਂ ਨੂੰ ਪਿਲਾਓ, ਆਪ ਵੀ ਪੀਓ, ਪਤਲੀਆਂ ਹੋ ਜਾਣਾ ਤੁਸੀਂ, ਦੇਖੀ ਚੱਲੋ, ਖਿੱਚ ਕੇ ਰੱਖੋ ਕੰਮ ਨੂੰ।
ਕਦੇ ਨੀ ਤੁਹਾਡੇ ਤੇ ਅਤਿਆਚਾਰ ਕਰ। ਦੇਖਿਓ।
ਠੀਕ ਹੈ ਜੀ, ਓਕੇ, ਬਾਏ ਬਾਏ।
ਤੇ ਮਹਿਕਰਾਂ ਦਾ ਜਿੰਨਾ ਵੀ ਇੱਟਾਂ ਰੋੜੇ ਸਾਰੇ ਇੱਥੇ ਆ ਗਏ ਤੇ ਉਹ ਸਾਹਮਣੇ ਟਰੈਕਟਰ ਖਾਲੀ ਕਰਕੇ ਜਾ ਰਹੇ ਆ। ਠੀਕ ਆ, ਇੱਥੇ ਚਾਚੇ ਰਾਹੀਂ ਵੀ ਲੱਗੇ ਹੋਏ। ਮੌਸਮ ਬਹੁਤ ਹੀ ਜ਼ਿਆਦਾ ਸੋਹਣਾ। ਖੋਲ ਦਿੱਤਾ। ਹਮ ਇੱਕ ਹੋਰ ਆ ਗਿਆ ਟਰੈਕਟਰ। ਹਮ
ਜਲਦੀ ਜਲਦੀ
ਹੈਲੋ ਵੀਰ,
ਕੀ ਦਾਲ
ਮਹਿਕ, ਹੈਲੋ ਵੀਰ।
ਪਾਣੀ
ਥੋੜਾ ਜਿਹਾ ਰਹਿ ਗਿਆ ਦਾ ਸਮਾਨ ਵਿਚਾਰਾ ਕੱਢ ਰਿਹਾ।
ਆ ਪਿਆ
ਮੀਮਾ ਵੀਰ ਸਾਡਾ ਆ ਰਿਹਾ ਨਾਲ ਦੀ ਨਾਲ।
ਪਾਣੀ ਦਾ।
ਉਹ ਬਥੇਰਾ ਪਿਆ ਪਾਣੀ।